ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਆਪ ਵੀ ਕਾਇਮ ਹੋ? ਲੋ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਮੌਸਮ ਠੰਡਾ ਅੱਜ ਤੇ ਟਾਈਮ ਹੋ ਗਿਆ ਲਗਭਗ ਤਿੰਨ ਵਜੇ ਦਾ। ਤਿੰਨ ਵਜੇ ਵਲੌਗ ਸਟਾਰਟ ਕਰਿਆ ਤੇ ਕੂਲਰ 'ਚ ਪਾਣੀ ਪਾਉਣ ਵਾਲਾ, ਪਹਿਲਾਂ ਤਾਂ ਕੂਲਰ ਹੀ ਦੇਖਿਆ ਆ ਕੇ, ਤੇ ਇਹ 'ਚ ਵੀ ਪਾਵਾਂਗੇ ਤੇ ਬਾਕੀ ਕਮਰੇ ਦੀ ਸਾਫ਼ ਸਫਾਈ ਕਰਾਂਗੇ, ਠੀਕ ਹੈ ਕਿ ਨਹੀਂ? ਬਾਹਰ ਜਿਹੜਾ ਸਮਾਨ ਪਿਆ ਉਹ ਵੀ ਸੈੱਟ ਕਰਾਂਗੇ। ਜਿਹੜੇ ਆ ਛੋਟੇ ਖੁੱਡੇ ਨੇ ਆਪਣੇ ਮਿੱਤਰੋ ਲੱਕੜ ਵਾਲੇ, ਇਹਨਾਂ ਦੀ ਸੈਟਿੰਗ ਕਰਾਂਗੇ ਯਾਰ, ਗਲਤ ਪਏ ਨੇ, ਜੋੜੀਆਂ ਜੂੜੀਆਂ ਲਾਵਾਂਗੇ ਤੇ ਇੱਕ ਸਾਈਡ 'ਚ ਰੱਖਦੇ ਆ ਇਹਨਾਂ ਨੂੰ, ਜਾਂ ਇੱਧਰ ਲਾ ਦਾਂਗੇ ਖੁੱਡੇ ਦੇ ਨਾਲ ਦੇ, ਬਸ ਗੇਟ ਖੁੱਲ ਜਾਇਆ ਕਰੇ। ਇਹ ਗੇਟ ਜੇ ਨਾ ਖੁੱਲਿਆ ਤਾਂ ਫਿਰ ਇੱਧਰ ਨਹੀਂ ਲਾਂਦੇ, ਥੋੜਾ ਇੱਧਰ ਕਰਕੇ ਲਾ ਦਾਂਗੇ, ਨਹੀਂ ਤਾਂ ਬਾਕੀ ਉਰੇ ਲਾਵਾਂਗੇ ਬਾਬਿਓ। ਤੇ ਖੁੱਡੇ ਖਾਡੇ ਖੋਲਦਾ ਮੈਂ, ਦੇਖਦਾ, ਕੱਲ ਲਾਈ ਸੀ ਕੀੜੇ ਵਾਲੀ ਦਵਾਈ ਬਾਬਿਓ, ਦੇਖਦਾ ਕੰਡੀਸ਼ਨ ਕਿਵੇਂ ਆ, ਸੈੱਟ ਹੋ ਗਏ ਕਬੂਤਰ ਸਾਰੇ ਕਿ ਨਹੀਂ, ਕਿਉਂਕਿ ਦਵਾਈ ਗਰਮ ਹੁੰਦੀ ਹੈ। ਵੈਸੇ ਆਪਾਂ ਜ਼ਿਆਦਾ ਤਾਂ ਲਾਈ ਨਹੀਂ, ਹਲਕੀ ਲਾਈ ਸੀ। ਕੱਲ ਵਾਲੇ ਵਲੌਗ 'ਚ ਵੀ ਕਿਹਾ ਸੀ ਵੀ ਹਲਕੀ ਦਵਾਈ ਲਾਈ ਆਪਾਂ, ਤਾਂ ਕਰਕੇ। ਤੇ ਬਾਕੀ ਖੋਲਦੇ ਆ ਖੁੱਡੇ, ਦੇਖਦੇ ਆ ਠੀਕ ਹੈ ਕਿ ਨਹੀਂ। ਤੇ ਚਾਬੀਆਂ ਆਪਣੀ ਅੰਦਰ ਹੈ, ਖੁੱਡੇ ਖੋਲਦੇ ਆ ਪਹਿਲਾਂ। ਜੀ ਬਾਬਿਓ, ਤੇ ਖੋਲ ਲਏ ਸੀ ਜੀ ਖੁੱਡੇ ਤੇ ਸਾਰੇ ਜਾਨਵਰ ਆਪਣੇ ਕਾਇਮ ਨੇ ਮਿੱਤਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਦਵਾਈ ਸਹੀ ਲੱਗ ਗਈ ਕੱਲ, ਮਲੱਪ ਵੀ ਰਿਜ਼ਲਟ ਤੁਹਾਨੂੰ ਬਾਕੀ ਦਿਖਾਇਆ ਹੀ ਸੀ ਕੱਲ ਵਾਲੇ ਵਲੌਗ 'ਚ, ਜਿਹਨੇ ਜਿਹੜੇ ਬਾਈਆਂ ਨੇ ਨਹੀਂ ਦੇਖਿਆ ਜਾ ਕੇ ਦੇਖ ਸਕਦਾ, ਆਪਣੇ ਚੈਨਲ ਤੇ ਹੀ ਹੈ। ਤੇ ਗੋਲੀ ਦੇਖੋ ਮਿੱਤਰੋ, ਇਕੱਲਾ ਹੀ ਖੇਡੀ ਜਾਂਦਾ, ਇਹਨੂੰ ਵੀ ਖੁੱਲਾ ਛੱਡਾਂਗੇ ਥੋੜੀ ਦੇਰ ਬਾਅਦ। ਤੇ ਇੱਕ ਵਾਰੀ ਚੋਬਰ ਨੂੰ ਆ ਜਾਣ ਤੋਂ ਫਿਰ ਕਰਦੇ ਆ, ਐਨੇ ਮੈਂ ਦੇਖਦਾ ਕੁਛ। ਲਓ ਜੀ, ਚਲਾ ਲਿਆ ਜੀ ਬੂਫਰ ਤੇ ਥੱਲੋਂ ਲਿਆਏ ਸੀ ਬਾਬੇ ਝਾੜੂ ਤੇ ਵੈਪਰ, ਠੀਕ ਹੈ ਕਿ ਨਹੀਂ? ਪਹਿਲਾਂ ਮੈਂ ਕਿਹਾ ਕਮਰਾ ਸਾਫ਼ ਕਰਦੇ ਆ ਤੇ ਵੈਪਰ ਆ ਪਿਆ। ਤੇ ਬਾਹਰੋਂ ਤਾਂ ਮੀਂਹ ਆਊਗਾ, ਹਜੇ ਕੋਈ ਫਾਇਦਾ ਨਹੀਂ ਮਾਰੇ ਦਾ, ਮੀਂਹ ਆਊ ਆਪੇ ਅੱਧਾ ਸਾਫ਼ ਹੋ ਜੂਗਾ। ਜੇ ਮੈਂ ਪਹਿਲਾਂ ਅੱਧਾ ਕਰੂੰ ਫਿਰ ਮੀਂਹ ਆ ਕੇ ਫਿਰ ਉਵੇਂ ਹੋ ਜੂਗਾ, ਕੀ ਫਾਇਦਾ? ਤਾਂ ਕਰਕੇ ਮੈਂ ਕਿਹਾ ਪਹਿਲਾਂ ਕਮਰਾ ਸਾਫ਼ ਕਰ ਲੈਂਦੇ ਆ। ਝਾੜੂ ਝੂੜੂ ਮਾਰਦੇ ਆ, ਇੱਧਰ ਗੰਦ ਮੱਚਿਆ ਪਿਆ ਸਾਰਾ, ਤੇ ਇੱਧਰ ਵੀ ਮਾਰ ਦਾਂਗੇ, ਇੱਧਰ ਵੀ ਮਿੱਟੀ ਮਿੱਟੀ ਹੋਈ ਪਈ ਹੈ। ਤੇ ਕਮਰਾ ਸਾਫ਼ ਕਰਕੇ ਫਿਰ ਕੂਲਰ 'ਚ ਪਾਣੀ ਭਰਾਂਗੇ ਮਿੱਤਰੋ, ਠੀਕ ਹੈ ਕਿ ਨਹੀਂ? ਕੂਲਰ ਵੀ ਖਾਲੀ ਹੋਇਆ ਪਿਆ, ਮੌਸਮ ਠੰਡਾ ਵੈਸੇ ਕੋਈ ਲੋੜ ਨਹੀਂ ਕੂਲਰ ਚਲਾਉਣ ਦੀ। ਤੇ ਬਸ ਗੀਤ ਲਾ ਕੇ ਕਰਦੇ ਆ ਕਮਰਾ ਸਾਫ਼, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ ਮੇਰੇ ਵੀਰੋ, ਕਰਤਾ ਜੀ ਕੋਠਾ ਸਾਫ਼ ਤੇ ਕੰਮ ਮੁੜਕੋ ਮੁੜਕੀ ਹੋ ਗਿਆ। ਤੇ ਲਓ ਜੀ, ਕਰੋ ਦਰਸ਼ਨ ਕੋਠੇ ਦੇ। ਓਕੇ ਰਿਪੋਰਟਾਂ ਕਰਤੀਆਂ, ਸਫਾਈ ਕਰਤੀ, ਸਮਾਨ ਰੱਖਣਾ ਰਹਿ ਗਿਆ ਬਾਬਿਓ। ਤੇ ਛੱਤਰੀਆਂ ਛੱਤਰੀਆਂ ਖੁੱਡੇ ਚੋਬਰ ਨੂੰ ਆਉਣ ਤੋਂ ਫੇਰ ਕਰਾਂਗੇ, ਇਕੱਲੇ ਤੋਂ ਹੋਣੇ ਨਹੀਂ, ਚੱਕੇ ਨਹੀਂ ਜਾਣੇ ਐਵੇਂ, ਕੀ ਫਾਇਦਾ। ਤੇ ਆ ਜਿਹੜੀਆਂ ਛੱਤਰੀਆਂ, ਜਦੋਂ ਲੋੜ ਪਈ ਛੱਤਰੀਆਂ ਤੇ ਉਦੋਂ ਚੱਕ ਲਾਂਗੇ। ਇੱਕ ਵਾਰ ਇਹਨੂੰ ਖੁੱਡਿਆਂ ਉੱਤੇ ਰੱਖ ਦਾਂਗੇ, ਖੁੱਡੇ ਉੱਤੇ ਸਾਰਾ ਵਿਹਲਾ ਹੀ ਹੈ, ਬਸ ਮਾੜਾ ਮੋਟਾ ਸਮਾਨ ਪਿਆ ਤਾਂ ਕਰਕੇ। ਤੇ ਬਾਕੀ ਗੰਦ ਹੋ ਗਿਆ ਸੀ ਵਾਹਵਾ ਇਕੱਠਾ, ਆ ਗੱਟੇ 'ਚ ਪਾਤਾ।
ਠੀਕ ਹੈ ਕਿ ਨਹੀਂ? ਤੇ ਕਮਰੇ 'ਚ ਵੀ ਮਾਰਤਾ ਸੀ ਬਾਬਿਓ ਪੋਚਾ, ਝਾੜੂ ਵੀ ਮਾਰਤੀ ਸੀ, ਕਮਰਾ ਵੀ ਕਰਤਾ ਕਲੀਨ ਤੇ ਚਾਦਰ ਵਿਛਾਣੀ ਰਹਿ ਗਈ, ਵਿਛਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਇਹ ਸੈਟਿੰਗ, ਸਮਾਨ ਦੀ ਸੈਟਿੰਗ ਕਰਨੀ ਰਹਿ ਗਈ, ਠੀਕ ਹੈ ਕਿ ਨਹੀਂ? ਹੋਰ ਤਾਂ ਬਾਕੀ ਕੰਮ ਓਕੇ ਆ ਬਾਬਿਓ। ਤੇ ਬਸ ਦਾਣੇ ਦੂਣੇ ਧਰਾਂਗੇ ਹੁਣ, ਤੇ ਪਾਣੀ ਤਾਂ ਕੱਲ ਚੇਂਜ ਕਰਿਆ ਹੀ ਸੀ, ਤੇ ਦਾਣੇ ਧਰਾਂਗੇ ਬਸ। ਤੇ ਗੀਤ ਲਾ ਰੱਖੇ ਸੀ, ਤੇ ਬਸ ਬਹਿੰਦੇ ਆ ਹੁਣ, ਚੋਬਰ ਨੂੰ ਆਉਣ ਤੋਂ ਦੇਖ ਲਾਂਗੇ, ਕਰ ਦਾਂਗੇ, ਹੁਣੀ ਕਰ ਦਾਂਗੇ ਸਮਾਨ ਦੀ ਸੈਟਿੰਗ, ਨਹੀਂ ਤਾਂ ਫਿਰ ਠਹਿਰ ਕੇ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੱਲ ਕਰ ਦਾਂਗੇ। ਤੇ ਆਹ ਖੁੱਡੇ ਹੀ ਬਸ ਚੱਕਣੇ ਇੱਕ ਵਾਰੀ ਖੁੱਡੇ, ਤੇ ਬਾਕੀ ਜਾਲ ਜੂਲ ਦੀ ਸੈਟਿੰਗ ਕਰ ਦਾਂਗੇ। ਇੱਟਾਂ ਪਈਆਂ ਐਵੇਂ ਡਿੱਗੀਆਂ, ਖੁੱਡੇ ਵੱਲੋਂ ਚੱਕ ਕੇ ਇੱਧਰ ਦੀ ਸਾਈਡ ਕਰਾਂਗੇ ਖੁੱਡਿਆਂ ਨਾਲ। ਉਧਰ ਤਾਂ ਯਾਰ ਸਹੀ ਨਹੀਂ ਲੱਗਣੇ ਉਧਰ ਜਿੱਥੇ ਮੰਜਾ ਪਿਆ, ਤੇ ਉਰੀ ਦੇਖਾਂਗੇ ਕਿਤੇ ਯਾਰ ਬਾਬਿਓ, ਠੀਕ ਹੈ ਕਿ ਨਹੀਂ? ਤੇ ਬਾਕੀ ਮੱਖਣ ਨੂੰ ਦਿਖਾ ਦਈਏ, ਲੋ ਜੀ ਦਿਖਾਦਾ ਮੱਖਣ ਨੇ ਹੁਣ ਕਿੱਲ ਵੱਡਾ ਲਾਣ ਵਾਲਾ ਬਾਬਿਓ, ਕਿੱਲ ਲੱਗ ਰਿਹਾ ਉਹਦੇ ਛੋਟਾ ਤੇ ਹਵਾ ਨਾਲ ਡਿੱਗ ਪੈਂਦਾ ਇਹ। ਇਹਦਾ ਪੱਕਾ ਇਲਾਜ ਕਰਨਾ ਪਊ ਯਾਰ। ਕਿੱਲਾਂ ਦੀ ਟੋਕਰੀ ਉਰੀ ਪਈ ਸੀ, ਪਤਾ ਨੀ ਕਿੱਥੇ ਗੁੰਮ ਹੋ ਗਈ। ਉਹ ਰੋਜ਼ ਮੱਥੇ ਲੱਗਦੀ ਸੀ ਤੇ ਹੁਣ ਮਿਲਦੀ ਨਹੀਂ। ਪਈ ਤਾਂ ਉਰੇ ਕਿਤੇ ਹੋਊਗੀ ਜਾਂ ਲੱਕੜ ਵਾਲੇ ਖੁੱਡਿਆਂ ਵਿੱਚ ਹੀ ਹੋਊਗੀ। ਸਮਾਨ ਵੀ ਧਰ ਰੱਖਿਆ ਇਹਦੇ ਅੰਦਰ, ਤੇ ਇਹਨਾਂ ਅੰਦਰ ਨਾ ਹੋਵੇ। ਤੋੜਾ ਤੂੜੇ ਟੋਕਰੀਆਂ, ਬਰੀਡਿੰਗ ਵਾਲਾ ਸਮਾਨ ਇਹਦੇ ਅੰਦਰ ਹੀ ਆ। ਕੱਢਾਂਗੇ ਇਹਨਾਂ ਨੂੰ ਵੀ, ਬਸ ਜੋੜੇ ਵੀ ਲਾਵਾਂਗੇ ਥੋੜੇ ਦਿਨਾਂ ਤੱਕ, ਚਾਰ ਪੰਜ ਦਿਨ, ਲਾਸਟ ਚਾਰ ਪੰਜ ਦਿਨ ਹੈ, ਉਹ ਤੋਂ ਬਾਅਦ ਜੋੜੇ ਲਾਵਾਂਗੇ। ਖੁੱਡੇ ਵੀ ਸਾਫ਼ ਕਰਨੇ ਪੈਣਗੇ ਜੋੜੇ ਲਾਉਣ ਤੋਂ ਪਹਿਲਾਂ। ਚੋਬਰ ਹੁੰਦਾ ਤਾਂ ਹੁਣੀ ਚੱਕ ਦਿੰਦੇ ਕੰਮ, ਤੇ ਚੱਕ ਤਾਂ ਮੈਂ ਵੀ ਦਊਂਗਾ ਫਿਰ ਯਾਰ, ਕਿੱਥੇ ਕਬੂਤਰ ਕੱਢੂੰਗਾ ਪਹਿਲਾਂ ਬਾਹਰ, ਠੀਕ ਹੈ ਕਿ ਨਹੀਂ? ਤੇ ਇੱਕ ਅੱਧਾ ਇਹ ਨਿਕਲ ਗਿਆ ਪੰਗਾ ਹੋ ਜੂਗਾ, ਤਾਂ ਕਰਕੇ ਬਾਬਾ ਚਲੋ ਦੇਖਦੇ ਹਾਂ ਕੀ ਬਣਦਾ। ਲਓ ਜੀ ਮੇਰੇ ਮਿੱਤਰੋ, ਛਤਰੀ ਤੇ ਜਾਲ ਰੱਖਤਾ ਜੀ ਉੱਤੇ, ਠੀਕ ਹੈ ਕਿ ਨਹੀਂ? ਤੇ ਮੈਂ ਕਿਹਾ ਹੋਰ ਸਾਈਡ ਤੇ ਰੱਖੀਏ ਪਰਾਂ, ਐਵੇਂ ਵਿੱਚ ਯਾਰ ਜ਼ਿਆਦਾ ਯਾਰ ਕੋਠਾ ਖਾਲੀ ਕਰੀਏ। ਤੇ ਕੂਲਰ ਵੀ ਭਰਤਾ ਸੀ ਆਪਾਂ, ਓਕੇ ਕਰਤਾ ਜਮਾਂ, ਡੱਕਤਾ ਪਾਣੀ ਨਾਲ। ਤੇ ਲਾਉਂਦੇ ਆ ਬਸ ਇਹਨੂੰ ਵੀ ਚਾਦਰ ਚੁੱਦਰ ਵਿਛਾ ਕੇ ਲਾਉਂਦੇ ਆ, ਚਾਦਰ ਨਹੀਂ ਵਿਛਾਈ। ਤੇ ਆਹ ਗਲਾਸ ਗਲੂਸ ਧੋ ਕੇ ਰੱਖਦੇ ਆ, ਠੀਕ ਹੈ ਕਿ ਨਹੀਂ? ਤੇ ਵੈਸੇ ਬਾਕੀ ਓਕੇ ਰਿਪੋਰਟ ਹੈ। ਦਾਣੇ ਰੱਖਣੇ ਰਹਿ ਗਏ, ਬਸ ਰੱਖ ਹੀ ਦਿੰਦੇ ਆ, ਮੈਂ ਕਹਿੰਦਾ ਰੱਖ ਹੀ ਦਈਏ ਚਲੋ, ਤੇ ਰੱਖ ਹੀ ਦਿੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਏ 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 ਬਿੱਟੋ ਆਇਓ। ਲੋ ਜੀ, ਇੱਕ ਖੁੱਡੇ 'ਚ ਰੱਖਤੇ ਤੇ ਕਬੂਤਰ ਵਾਲਾ ਰਹਿ ਗਿਆ, ਉਹ 'ਚ ਵੀ ਰੱਖ ਦਈਏ।
ਤੇ ਪਾਣੀ ਮਾਰਤਾ ਸੀ ਬਾਬੇ ਉਹਦੇ ਗੋਲੀ ਵਾਸਤੇ, ਮੈਂ ਕਿਹਾ ਜਗ੍ਹਾ ਠੰਡੀ ਹੋ ਜੂਗੀ ਤਾਂ ਕਰਕੇ। ਤੇ ਆ ਵੀ ਰੱਖ ਦਈਏ। ਆਏ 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 ਬੱਟੇ ਆਇਓ, ਖਾ ਲਓ ਖਾ ਲਓ ਖਾ ਲਓ। ਤੇ ਓਕੇ ਰਿਪੋਰਟ ਹੈ, ਬਸ ਆ ਗੱਟਾ ਰਹਿ ਗਿਆ ਲੱਕੜਾਂ ਵਾਲਾ। ਘਰਦੇ ਕਹਿੰਦੇ ਵੀ ਇਹਨੂੰ ਅੰਦਰ ਰੱਖ ਦੀ, ਇੱਧਰ ਪੌੜੀਆਂ ਵਾਲੀ ਸਾਈਡ ਰੱਖ ਦਾਂਗੇ ਥੱਲੇ, ਨਹੀਂ ਤਾਂ ਲੱਕੜਾਂ ਗਿੱਲੀਆਂ ਹੋ ਜਾਣਗੀਆਂ, ਮੀਂਹ ਦਾ ਮੌਸਮ ਹੋ ਰਿਹਾ। ਬਾਕੀ ਆਪਣੇ ਆਲੇ ਦੁਆਲੇ ਤਾਂ ਮੇਰੇ ਹਿਸਾਬ ਨਾਲ ਪੈ ਗਿਆ ਮੀਂਹ, ਨਹੀਂ ਪਤਾ ਕਿੱਥੇ ਪਿਆ, ਪਰ ਪਿਆ ਜ਼ਰੂਰ ਹੈ, ਤਾਂ ਹੀ ਠੰਡਾ ਮੌਸਮ ਹੋ ਰਿਹਾ। ਤੇ ਬਸ ਆਪਣਾ ਕੰਮ ਬਸ ਕੱਲਾ ਪਾਣੀ ਪਾਣਾ ਰਹਿ ਗਿਆ, ਪਾਣੀ ਪਾ ਦਿੰਨੇ ਆ ਤੇ ਆਪਣਾ ਕੰਮ ਹੋ ਜੂਗਾ ਡਨ ਬਾਬਿਓ, ਠੀਕ ਹੈ ਕਿ ਨਹੀਂ? ਤੇ ਟੈਨਸ਼ਨ ਫਰੀ ਫਿਰ ਆਪਾਂ। ਤੇ ਬਸ ਹੋਰ ਖੁੱਡਿਆਂ ਦੀ ਸੈਟਿੰਗ ਹੀ ਰਹਿ ਗਈ ਬਸ ਲੱਕੜ ਵਾਲਿਆਂ ਦੀ, ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ। ਚੋਬਰ ਹਜੇ ਤੱਕ ਆਇਆ ਨਹੀਂ, ਮੋਟਰ ਤੇ ਜਾ ਰਿਹਾ ਉਹ ਨਹਾਉਣ, ਪੱਕੀ ਗੱਲ ਹੈ ਮੋਟੇ ਹੋਰਾਂ ਨਾਲ, ਤੇ ਤਾਂ ਕਰਕੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਂਡੇ ਵੀ ਇਹ ਸਾਈਡ 'ਚ ਸਿੱਟ ਹੀ ਦਿੰਨੇ ਆ ਹਨਾ, ਕੀ ਕਰਾਉਣਾ ਇਹਨਾਂ ਤੋਂ ਹੁਣ, ਨਹੀਂ ਤਾਂ ਐਵੇਂ ਬਾਬੇ ਥੱਲੇ ਡਿੱਗ ਡਿੱਗ ਕੇ ਫੁੱਟੀ ਜਾਂਦੇ ਆ, ਕੀ ਫਾਇਦਾ ਉਹ ਗੱਲਾਂ 'ਚ। ਗੱਟੇ 'ਚ ਡੇਗ ਦਿੰਨੇ ਆ ਗੰਦ ਵਾਲੇ 'ਚ, ਫੋਕੇ ਆਂਡੇ ਆ ਬਾਬਿਓ, ਕਬੂਤਰੀਆਂ ਨੇ ਮਿਲ ਕੇ ਉਹ ਕਰਤਾ। ਤੇ ਲੋ ਜੀ ਇਹ ਵੀ ਸਿੱਟ ਤੇ, ਲੋ ਜੀ ਬਸ ਓਕੇ ਰਿਪੋਰਟ ਹੈ। ਗੰਦ ਵਾਲੇ ਗੱਟੇ 'ਚ ਸਾਰਾ ਗੰਦ ਇਕੱਠਾ ਕਰਤਾ ਵੀ ਜਾਲ ਤੋਂ ਇੱਧਰੋਂ ਰਹਿ ਗਈ ਸਫਾਈ ਕਰਨੀ। ਤੇ ਆ ਖੁੱਡੇ ਬਸ ਵਧੀਆ ਕਰਦਾ ਕੋਠਾ ਯਾਰ, ਐਵੇਂ ਯਾਰ ਸੋਹਣਾ ਲੱਗਦਾ ਨਾਲੇ, ਹੈ ਕਿ ਨਹੀਂ? ਤੇ ਬਾਕੀ ਗਮਲੇ ਗੁਮਲੇ ਦੀ ਸੈਟਿੰਗ ਕਰਨ ਵਾਲੀ ਆ, ਵੈਸੇ ਤਾਂ ਸਹੀ ਪਏ ਨੇ, ਇੱਕ ਅੱਧਾ ਗਮਲਾ ਸਾਈਡ 'ਚ ਜਿਵੇਂ ਸਫਾਈ ਜੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਬਿਓ। ਛਤਰੀ ਲਾਤੀ ਸੀ, ਮੈਂ ਕਿਹਾ ਕਿਤੇ ਕੋਈ ਜਾਨਵਰ ਕੱਢ ਦਿੰਨੇ ਆ, ਮੈਂ ਕਿਹਾ ਆਪਣਾ ਹੈਗੇ ਨਹੀਂ, ਗੇੜੇ ਗੂੜੇ ਪਾ ਕੇ ਆ ਜੂਗਾ। ਆ ਆਂਦਾ ਲੋ ਜੀ, ਇਹ ਆਂਦਾ ਆਪਣਾ, ਆਪਾਂ ਕੱਢਿਆ ਸੀ ਬਗਲਾ ਮਿੱਤਰੋ। ਚੌੜ ਕਰਦਾ ਆਪਣੇ ਦਾ ਕਿਹੜਾ ਹੁਣ ਜਾਨਵਰ ਕੱਢ ਸਕਦੇ ਆ ਆਪਾਂ, ਠੀਕ ਹੈ ਕਿ ਨਹੀਂ? ਚੌੜੀ ਬਸ ਸੁਪਨੇ ਲੈ ਸਕਦੇ ਆ ਵੀ ਉਹ ਉੱਡੀ ਜਾਂਦਾ ਆਪਣਾ। ਚਲੋ ਆਊਗਾ ਟਾਈਮ ਆ ਉਹ ਵੀ ਜਿਹੜਾ ਆਪਾਂ ਕਵਾਂਗੇ ਵੀ ਉਹ ਫਿਰਦਾ ਆਪਣਾ ਜਾਨਵਰ। ਬਾਜੀਆਂ ਤੇ ਚੱਲਿਆ ਕਰਾਂਗੇ, ਐਤਕੀ ਵੀ ਪੂਰੀ ਤਿਆਰੀ ਸੀ ਵੈਸੇ, ਪੁੱਛੋ ਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਹੋਰ ਵੀ ਗੋਲੀ ਕਿਵੇਂ ਐ? ਗੋਲੀ ਨਾਲ ਹੀ ਮੱਥਾ ਮਾਰਦੀਆਂ, ਚੋਬਰ ਤਾਂ ਹੈ ਨਹੀਂ। ਐ ਤਾਂ ਨਹੀਂ ਕੁਛ ਕਹਿੰਦਾ ਬਾਬਿਓ। ਮੈਂ ਕੱਲ ਵਾਲੇ ਵਲੋਗ 'ਚ ਕਹਿੰਦਾ ਸੀ ਨਾ ਵੀ ਰੋਟੀ ਪਈ ਐ, ਖਾਣ ਦੀ ਚੀਜ਼ ਹੋਵੇ ਤਾਂ ਪੱਟਦਾ, ਐ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਐ ਤਾਂ ਫਰੈਂਡਲੀ ਹੋਊਗਾ। ਜੇ ਆਪਾਂ ਰੋਟੀ ਚੱਕਦੇ ਆ ਇਹਨੂੰ ਐਵੇਂ ਹੀ ਰੋਟੀ ਚੱਕਦੇ ਆ ਬਸ, ਤਾਂ ਕਰਕੇ ਇਹਦਾ ਘੈਂਟ ਆਪਣਾ ਬੰਦਾ। ਖੋਲਦੇ ਆ ਇਹਨੂੰ ਵੀ ਯਾਰ ਵਿਚਾਰੇ ਨੂੰ, ਤੇ ਪਾਣੀ ਸੁੱਕੇ ਆਣ ਦੋ ਤਾਂ ਖੋਲਾਂਗੇ, ਨਹੀਂ ਹੁਣ ਖੋਲਤਾ ਇਹਨੂੰ ਪੈਰਾਂ ਨਾਲ, ਆਪਦੇ ਪੈਰਾਂ ਨਾਲ ਅੰਦਰ ਕਰ ਦੂਗਾ ਪੈਰ ਪੈਰ, ਫਿਰ ਉਹੀ ਗੱਲ ਕਰ ਦੂਗਾ ਜਮਾਂ ਹੀ। ਤੇ ਚਾਦਰ ਠੀਕ ਕਰ ਦਿੰਨਾ ਮੈਂ, ਹੈਂ ਹਨਾ, ਸਹੀ ਗੱਲ ਆ, ਚਾਦਰ ਵਿਛਾ ਦਿੰਨੇ ਆ ਜੀ ਮਿੱਤਰੋ। ਤੇ ਦਾਣੇ ਦੂਣੇ ਤਾਂ ਧਰਤੇ ਸੀ, ਪਾਣੀ ਵੀ ਪਾਤਾ ਤੇ ਕੂਲਰ ਬੰਦ ਕਰਦੇ ਆ। ਤੇ ਚਾਚੇ ਦਾ ਫੋਨ ਆਇਆ, ਕਹਿੰਦਾ ਇੱਕ ਵਾਰੀ ਪਰਲੇ ਘਰੇ ਆਈ, ਤੇ ਜਾ ਕੇ ਆਉਂਦੇ ਪਰਲੇ ਘਰੇ ਕੀ ਕਹਿੰਦਾ।
ਤੇ ਆ ਗੇਟ ਤਾਂ ਖੁੱਲਾ ਮੀਂਹ ਨਾ ਆ ਯਾਰ, ਕਮਰਾ ਖਰਾਬ ਹੋ ਗਿਆ, ਬੰਦ ਹੀ ਕਰ ਦਿੰਦੇ ਆ ਫਿਰ। ਲਓ ਜੀ, ਤੇ ਇੱਧਰ ਵੀ ਕੁੰਡੀ ਲਾ ਦਿੰਦੇ ਆ। ਗੇਟ ਖੜਕਦਾ ਐਂ ਟੁੱਟਿਆ ਹੈ ਗੇਟ ਵੀ, ਆ ਦੇਖੋ ਆ ਟੁੱਟ ਰਿਹਾ, ਤਾਂ ਹੀ ਟੁੱਟਿਆ। ਤੇ ਆ ਕੇ ਤਾਲੇ ਟਰੇਆਂ ਟਰੂਆ ਚੱਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਇੱਕ ਵਾਰੀ ਐਂ ਤਾਲਾ ਫਸਾਈ ਜਾਂਦੇ ਆ। ਲਓ ਮਿੱਤਰੋ, ਤੇ ਗੋਲੀ ਨੂੰ ਖੋਲ ਕੇ ਚੱਲਦੇ ਆ ਭੱਲੇ ਘਰੇ। ਬਾਬੇ ਚੌਪਰ ਫੜ ਲਿਆ ਜੀ, ਜਾ ਰਿਹਾ ਸੀ ਜੀ ਬਾਹਰ ਕਿਤੇ ਮੋਟਰ ਮਾਟਰ ਤੇ,
ਅੱਜ ਨਹੀਂ ਗਏ ਜੀ।
ਤੇ ਬੈਠੇ ਸੀ ਵੈਸੇ ਕੂਲਰ ਲਾ ਕੇ, ਠੰਡੀ ਹਵਾ ਮਾਰੀ ਜਾਂਦਾ ਅੰਦਰ। ਅੱਜ ਮੌਸਮ ਠੰਡਾ ਫਿਰ ਤਾਂ ਕਰਕੇ। ਤੇ ਵੈਸੇ ਟਰੇਆਂ ਚੱਕਦੇ ਆ ਜੀ ਬਾਬਿਓ, ਟਰੇਆਂ ਚੱਕ ਲਈਏ, ਬਹੁਤ ਟਾਈਮ ਹੋ ਗਿਆ, ਲਗਭਗ ਡੇਢ ਘੰਟਾ ਹੋ ਗਿਆ ਤੇ
ਉਹ ਰੱਜ ਕੇ ਖਾਣਾ ਕਰਾਂਗੇ ਨਾਲ ਨਾ, ਰੱਜ ਕੇ ਮੱਕੀ ਮੱਕੀ ਚੁਗ ਰੱਖੀ ਆ।
ਹੈਂ। ਲਓ ਜੀ, ਸਰੋਂ ਸਰੋਂ ਰਹਿ ਗਈ ਬਸ, ਮਾੜੀ ਮੋਟੀ ਮੱਕੀ ਦੇ ਦਾਣੇ ਰਹਿ ਗਏ ਬਸ। ਲੈ ਫੜ ਚੋਬਰਾ,
ਸਰੋਂ ਐ ਉਸਤਾਦ, ਸਰੋਂ ਐ, ਮੱਕੀ ਦੇ ਦਾਣੇ ਤੇ ਚੁੱਗ ਗਏ।
ਤੇ ਮੈਂ ਵੀ ਆਈ ਜਾਵਾਂ ਬਾਹਰ। ਹੈਂ ਲਓ ਜੀ, ਇਹ ਵੀ ਚੱਕ ਲਈ ਟਰੇ ਤੇ ਫੰਗ ਕੱਢ ਦਈਏ। ਲਓ ਜੀ, ਲੈ ਫੜ ਲੈ ਚੋਬਰਾ ਵੀ। ਫੇਰ ਲਿਆ ਜੀ ਗੋਲੀ ਨੂੰ ਉੱਤੇ, ਥੱਲੇ ਲੈ ਗਏ ਸੀ ਇਹਨੂੰ ਵੀ।
ਵਧੀਆ ਮੌਸਮ ਹੋ ਰਿਹਾ।
ਵਧੀਆ ਮੌਸਮ ਹੋ ਰਿਹਾ। ਤੇ ਮੈਂ ਦੱਸਿਆ ਮਿੱਤਰਾਂ ਨੂੰ ਕਬੂਤਰ ਕੱਢਿਆ ਹੋਇਆ ਤੇ ਦਿਖਾਇਆ ਸੀ ਮੈਂ ਵਲੋਗ 'ਚ, ਚਿੱਟਾ ਸਫੇਦ ਸੀ ਜਮਾ, ਐਡਾ ਸਾਈਜ਼ ਸੀ ਉਹਦਾ,
ਅਸੀਂ ਕੱਢ ਲੱਗੇ ਸਹਿਜ ਕਿਵੇਂ ਕਹਿੰਦਾ ਤੂੰ?
ਸਾਈਜ਼ ਮਤਲਬ ਬਗਲਾ।
ਬੜਾ
ਮੈਂ ਕਿਹਾ ਉਹ ਹੁੰਦਾ ਜੀ, ਦੇਖੋ ਜੀ ਰੱਬ ਚ ਵੜਦਾ ਹੋਊਗਾ।
ਉਹ ਲੱਗ ਰਿਹਾ ਰੱਬ ਚ
ਤੇ ਵਿਹਲਿਆਂ ਹੈ ਨਹੀਂ ਕੰਮ ਕਾਜ। ਤੇ ਸੱਚ ਯਾਰ, ਖੁੱਡੇ ਚੋਪਰਾ ਇੱਧਰ ਰੱਖਣੇ ਸੀ ਆਪਾਂ, ਖੁੱਡਿਆਂ ਨਾਲ ਜੋੜੀ ਲਾਵਾਂਗੇ, ਇੱਧਰਲੀ ਸਾਈਡ ਆ ਜਾਣਗੇ ਯਾਰ, ਜਮਾ ਖੁੱਡੇ ਨਾਲ, ਜਮਾ ਖੁੱਡੇ ਨਾਲ ਦੇ ਇੱਧਰ ਕੰਧ ਨਾਲ ਜਮਾ ਐਵੇਂ।
ਗੋਲੀ ਕਿੱਥੇ ਬੰਨਾਂਗੇ ਹੁਣ? ਪਰ ਗੋਲੀ ਲੋਟ ਨਹੀਂ ਆਣਾ। ਉਰੇ ਰੱਖ ਦੇਣਾ, ਤੂੰ ਮੰਨਦਾ ਨਹੀਂ ਯਾਰ।
ਹੈਂ
ਉਰੇ ਮੰਜਾ ਹੋਰ ਕਿਤੇ ਰੱਖ ਲਾਂਗੇ ਨਾ, ਉੱਥੇ ਮੀਂਹ ਪਵੇ ਯਾਰ।
ਉਰੇ ਉਰੇ ਆ ਜਾਣਗੇ।
ਹੋਰ ਕਿੰਨਾ ਜਾਲੀ ਬੰਦ ਹੋ ਗਈ
ਕਿਹੜੀ
ਜਾਲੀ ਤਾਂ ਥੋੜੀ ਜਿਹੀ ਬੰਦ ਹੋ ਗਈ, ਉਹ ਅੱਡੇ ਦਾ ਹੀ ਨਹੀਂ, ਉਹ ਉਹਦੇ ਤੱਕ ਆਇਆ ਨਹੀਂ, ਦੂਜਾ ਕਿੱਥੇ ਖੜਾ ਹੋਊਗਾ।
ਜਾਲੀ ਦਾ ਕੀ ਬੰਦ ਹੋਊਗੀ, ਚੱਲ ਦੇਖਦੇ ਆਂ ਜੀ। ਮਿੱਤਰੋ, ਡੱਬੀ ਨੇ ਵੀ ਆਂਡਾ ਧਰ ਲਿਆ ਜੀ, ਤੇ ਦਿਖਾਣੇ ਵਾਲਾ ਚੋਬਰਾ ਗੇਟ ਬੰਦ ਕਰ ਦੇ ਕਿਤੇ।
ਸਾਰਾ ਕੁਝ ਦਿਖਾਣਾ ਪੈ ਜੇ।
ਲੋ ਜੀ, ਨਾ ਨਾ ਮਾਰਨਾ, ਭੈਣ ਦੀ ਮਾਰਦੀ ਕਿਉਂ ਐ? ਮੈਂ ਹੀ ਆ, ਮੈਂ ਹੀ ਆ। ਲੋ ਜੀ, ਚੱਕ ਲਿਆ ਜੀ ਆਂਡਾ। ਤੇ ਕੀ ਫਾਇਦਾ ਚੱਕ ਲਈ ਜੋਬਰਾ, ਕੋਈ ਫਾਇਦਾ ਵਾਲੀ ਗੱਲ ਨਹੀਂ। ਜਦੋਂ ਜਦੋਂ ਧਰਨ ਦਾ ਟਾਈਮ ਆਇਆ ਉਦੋਂ ਨਾ ਧਰਿਆ,
ਫੇਰ ਆਪਾਂ ਦੇਖਾਂਗੇ।
ਉਦੋਂ ਫਿਰ ਫੇਰ ਕਲਾਸ ਲਾਵਾਂਗੇ।
ਫੇਰ ਹਮਾਰਾ ਕੰਮ ਹੋ ਸਮਝਾਂਗੇ।
ਫਿਰ ਹੁਣੀ ਤੁਹਾਡੇ ਸਾਹਮਣੇ ਚੱਕੇ ਸੀ ਤੇ ਇੱਕ ਆਂਡਾ ਫੇਰ ਆ ਗਿਆ ਤੇ ਇੱਕ ਹੋਰ ਧਰੂ ਗਿਆ ਜੇ ਕੱਲ।
ਆਪਸ ਹੀ ਰਲ ਰਲ ਧਰੀ ਜਾਂਦੀਆਂ ਨੇ।
ਹੋਰ ਜੀ ਬਾਬਿਓ, ਕੰਮ ਕਾਰ ਤਾਂ ਹੈ ਨਹੀਂ ਕੋਈ, ਵੈਸੇ ਜਾਨਵਰ ਚੈੱਕ ਕਰੀ ਜਾਂਦੀ ਸੀ, ਦੇਖੀ ਜਾਂਦੇ ਸੀ, ਸ਼ੌਂਕ ਕਰੀ ਜਾਂਦੇ ਸੀ ਤੇ ਸਾਰੇ ਜਾਨਵਰ ਸੈੱਟ ਬੈਠ ਨੇ ਆਪਣੇ। ਬਾਕੀ ਚੋਬਰ ਗੇਮ ਖੇਡਣ ਲੱਗ ਗਿਆ ਯਾਰ, ਆਂਦੇ ਹੀ ਕੰਮ ਹੈ ਨਹੀਂ ਹੋਰ ਕੋਈ, ਵਿਹਲਾ ਬੰਦਾ ਕੰਮ ਧੰਦਾ ਕਰਦਾ ਕਰ ਹੋਈ ਗਈ। ਤੇ ਗਾਰਡ ਲਾਭ ਲਵਾ ਕੇ ਆਣਾ ਸੀ ਯਾਰ।
ਹੁਣੀ
ਆਵਾਜ਼ ਘੱਟ ਆ ਹੁਣ, ਹੁਣ ਤਾਂ ਚੱਲ ਕਰ ਲਵਾ ਕੇ ਲਿਆਓ।
ਜਸਟ ਨਾਓ
ਹੁਣ ਨਾ, ਹੁਣ ਸਰੀਰ ਟੁੱਟਿਆ ਪਿਆ ਹੈ। ਮਿਸਤਰੀ ਜਾ ਰਿਹਾ,
ਮਿਸਤਰੀ ਲਵਾ ਕੇ ਆਊਗਾ
ਮਿਸਤਰੀ ਦਾ ਨਾਮ ਲੈ ਲਾਂਗੇ ਆਪਾਂ। ਤੇ ਓਕੇ ਰਿਪੋਰਟਾਂ ਬਾਬਿਓ। ਤੇ ਕੀ ਦਿਖਾਈਏ ਤੁਹਾਨੂੰ ਵੈਸੇ ਤੇ ਬਸ ਖੁੱਡੇ ਅੱਜ ਕਰੇ ਨਹੀਂ ਲੋਡ, ਕੱਲ ਕਰ ਲਾਂਗੇ, ਕੋਈ ਦਿੱਕਤ ਵਾਲੀ ਦੇਖ ਲਾਂਗੇ, ਨਹੀਂ ਤਾਂ ਇੱਧਰ ਤਾਂ ਰੱਖ ਦਾਂਗੇ। ਚੋਬਰ ਕਹਿੰਦਾ ਇੱਧਰ, ਮੈਂ ਕਹਿੰਦਾ ਇੱਧਰ, ਸਵੇਰੇ ਦੇਖਦੇ ਹਾਂ ਕਿੱਧਰ। ਠੀਕ ਹੈ ਕਿ
ਇਹ ਉਰੇ ਰੱਖ ਦਿੰਦੇ ਆ।
ਉਰੇ ਨਹੀਂ, ਖੁੱਡਿਆਂ ਲਵੇ ਹੀ ਰੱਖਾਂਗੇ ਕਿਤੇ ਨੇੜੇ ਤੇੜੇ।
ਜੋੜੇ ਲਾਣੇ ਨੇ ਥੋੜਾ।
ਹਾਂ, ਜੋੜੇ ਲਾਣੇ ਨੇ।
ਉੱਥੇ ਰੱਖਦਾ ਹੈ, ਉੱਥੇ ਸਹੀ ਹੈ। ਉੱਥੇ ਵੀ ਘੱਟ ਆਉਂਦੀ ਹੈ ਧੁੱਪ, ਸਵੇਰੇ ਸਵੇਰੇ ਆਉਂਦੀ ਆ।
ਕਿੱਧਰ? ਨਹੀਂ ਨਹੀਂ, ਉੱਥੇ ਨਹੀਂ ਆ, ਉਰੇ ਆ ਉੱਥੇ।
ਉਧਰ ਗੋਲੀ ਬੰਨਦੇ ਆ, ਫਿਰ ਇੱਧਰ ਹੀ ਰੱਖਾਂਗੇ।
ਉਹ ਜੀ ਮਿੱਤਰੋ, ਲਾਤੇ ਤਾਲੇ ਤੇ ਬਸ ਚੱਲਦੇ ਆਂ ਥੱਲੇ। ਠੀਕ ਹੈ ਕਿ ਨਹੀਂ? ਸਭ ਕੰਮ ਹੋ ਗਿਆ ਆਪਣੇ, ਦਾਣੇ ਦੂਣੇ ਰੱਖਤੇ, ਬਸ ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ। ਛਤਰੀ ਵੀ ਥੱਲੇ ਲਾਤੀ। ਤੇ ਕਈ ਵਾਰੀ ਰਾਤ ਨੂੰ ਹਨੇਰੀ ਆ ਜਾਂਦੀ ਆ, ਆਪਾਂ ਤਾਂ ਥੱਲੇ ਹੁੰਨੇ ਆ, ਹਨੇਰੀ 'ਚ ਕਈ ਵਾਰੀ ਯਾਰ ਨੁਕਸਾਨ ਨਾ ਹੋ ਜਾਵੇ ਕਿਸੇ ਘਰੇ ਡਿੱਗ ਜਾਏ ਐਵੇਂ ਫਿਰ। ਠੀਕ ਹੈ ਕਿ ਨਹੀਂ? ਪਹਿਲਾਂ ਹੀ ਆਪਦਾ ਤੇ ਵੈਸੇ ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ।
ਸਵੇਰੇ ਮੋਰ ਫੋਟੀ ਆਣਾ ਆਊਗਾ।
ਕੌਣ ਆਊਗਾ?
ਮੋਰ ਤਾਂ ਹੀ ਕੋਠਾ ਸਾਫ ਕੀਤਾ।
ਮੋਰ ਆਊਗਾ ਸਵੇਰੇ?
ਉਰੇ ਆਊਗਾ।
ਅੱਛਾ, ਆਪਣੇ ਤੋਂ ਜੋੜਾ ਲੈਣ ਸਪੈਸ਼ਲ ਕਿਹੜਾ ਦੇਗਾ?
ਹੋਰ ਸਪੈਸ਼ਲ ਆਊਗਾ। ਮੀਰਾ ਵਾਲਾ ਬੈਠਾ ਅੰਦਰ ਇੱਕ ਵੱਡਾ ਕਬੂਤਰ ਬੈਠਾ ਅੰਦਰ।
ਅੱਛਾ, ਸ਼ੌਂਕ ਨਹੀਂ ਕਰਾਉਣਾ ਦਾ, ਗੁਪਤ ਹੈ, ਗੁਪਤ ਹੈ ਜੀ, ਗੁਪਤ ਚੀਜ਼ਾਂ ਨਹੀਂ ਦਿਖਾਉਂਦੇ ਹੁੰਦੇ।
ਨਾ ਨਾ, ਗੁਪਤ ਹੈ। ਆ ਦੇ।
ਚਲੋ ਮਿੱਤਰੋ, ਮਿਲਦੇ ਹਾਂ ਕੱਲ ਅੱਜ ਦੇ ਵਲੌਗ 'ਚ। ਬਸ ਤੁਹਾਨੂੰ।